ਦੀ ਸਫਾਈ ਵਗੈਰਾ ਕਰਾਈ ਜਾਵੇ।
ਨਹੀਂ, ਕਿਹਾ ਸੀਗਾ ਉਹਨਾਂ ਨੂੰ, ਉਹ ਕਹਿੰਦੇ ਜੀ ਅਸੀਂ ਬੰਦੇ ਭੇਜੇ ਆ, ਬੰਦੇ ਭੇਜੇ ਆ, ਕਹੀ ਜਾਂਦੇ ਆ, ਕੋਈ ਕੰਮ ਐਸਾ ਹੋਇਆ ਨਹੀਂ ਹੈ। ਅਗਰ ਹੋਇਆ ਹੁੰਦਾ ਤਾਂ ਅੱਜ ਸਾਨੂੰ ਦਿਨ ਦੇਖਣਾ ਨਾ ਪੈਂਦਾ। ਟੈਕਸ ਤਾਂ ਦੇ ਹੀ ਰਹੇ ਆ, ਟੈਕਸ ਤੋਂ ਬਗੈਰ ਤਾਂ ਜੇ ਨਾ ਟੈਕਸ ਦਈਏ ਤਾਂ ਨੋਟਿਸ ਭੇਜ ਦਿੰਦੇ ਆ। ਅਸੀਂ ਤਾਂ ਨੋਟਿਸ ਕਦੀ ਅੱਜ ਤੱਕ ਟੈਕਸ ਰੋਕਿਆ ਹੀ ਨਹੀਂ, ਜਦੋਂ ਤੱਕ ਜਦੋਂ ਟਾਈਮ ਟਾਈਮ ਟੈਕਸ ਪੇ ਕਰੀਦਾ, ਸਭ ਰਸੀਦਾਂ ਸਾਡੇ ਕੋਲ ਹੈ।
ਕੀ ਸਮਝਦੇ ਹੋ ਵੀ ਇਹ ਕਿਹਦੀ ਨਾਕਾਮੀ ਹੈ? ਕਿਉਂਕਿ ਇਹਦਾ ਕੁਦਰਤੀ ਮਾਰ ਹੈ, ਜਦੋਂ ਬਾਰਿਸ਼ ਹੁੰਦੀ ਹੈ।
ਕਾਰਪੋਰੇਸ਼ਨ ਦੀ ਹੈ, ਕਾਰਪੋਰੇਸ਼ਨ ਚਾਹੁੰਦੀ ਤਾਂ ਪਹਿਲਾਂ ਸਫਾਈ ਕਰ ਦਿੰਦੀ ਤਾਂ ਮਤਲਬ ਕਿ ਅੱਜ ਇਹ ਦਿੱਕ- ਸਾਨੂੰ ਦੇਖਣ ਦਾ ਨਾ ਪੈਂਦਾ। ਮਗਰ ਇਹ ਸਾ- ਅਸੀਂ ਟੈਕਸ ਤਾਂ ਭਰਦੇ ਹਾਂ ਪੂਰਾ, ਪਰ ਕੰਮ ਸਾਡੇ ਇੱਥੇ ਕੋਈ ਨਹੀਂ ਹੁੰਦਾ। ਕਾਰਪੋਰੇਸ਼ਨ ਦੀ ਕਮੀ ਦੇ ਕਾਰਨ ਸਾਡਾ ਬਹੁਤ ਭਾਰੀ ਨੁਕਸਾਨ ਹੋ ਗਿਆ ਹੈਗਾ। ਪੰਦਰਾਂ ਵੀਹ ਦਿਨ ਤੱਕ ਇਹਨੂੰ ਠੀਕ ਠਾਕ ਕਰਨ ਨੂੰ ਹੀ ਲੱਗ ਜਾਣੇ ਆ। ਵੀਹ ਦਿਨ ਸੀਜ਼ਨ ਦਾ ਟਾਈਮ ਹੈ ਤੇ ਕੰਮ ਸਾਰਾ ਖਰਾਬ ਹੋ ਗਿਆ ਸਾਡਾ, ਸਾਡਾ ਬਹੁਤ ਭਾਰੀ ਨੁਕਸਾਨ ਹੋ।
ਨਹੀਂ, ਚਲੋ ਵਪਾਰੀ ਹੈ ਤੁਸੀਂ।
ਕੋਈ ਸੁਣਵਾਈ ਨਹੀਂ ਇਸ ਜਦੋਂ ਦੀ ਇਹ ਸਰਕਾਰ ਆਈ ਹੈ, ਕੋਈ ਸੁਣਵਾਈ ਨਹੀਂ ਹੋਈ ਕਿਸੇ ਦੀ, ਕੋਈ ਸੁਣਵਾਈ ਨਹੀਂ ਹੈ, ਕੋਈ ਕੰਮ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਸੋ ਜਿੱਥੇ ਕੁਦਰਤੀ ਮਾਰ ਹੈ ਜਿਹੜੀ ਪੰਜਾਬ ਦੇ ਉੱਤੇ ਲਗਾਤਾਰ ਪੈ ਰਹੀ ਹੈ, ਬਰਸਾਤ ਜਿਹੜੀ ਰੁਕਣ ਦਾ ਨਾਮ ਨਹੀਂ ਲੈ ਰਹੀ, ਪਿੰਡਾਂ ਦੇ ਪਿੰਡ ਜਿਹੜੇ ਨੇ ਉਹ ਪਾਣੀ ਦੇ ਨਾਲ ਦਬਾਅ ਹੇਠ ਨੇ, ਪਿੰਡਾਂ ਦੇ ਪਿੰਡ ਜਿਹੜੇ ਨੇ ਲੋਕ ਖਾਲੀ ਕਰਨ ਤੋਂ ਮਜਬੂਰ ਹੋਏ ਹੈ। ਪਰ ਉਹੀ ਜਿਹੜੀ ਦੋਹਰੀ ਮਾਰ ਹੈ ਜਿਹੜੀ ਸ਼ਹਿਰਾਂ ਦੇ ਵਿੱਚ ਵੀ ਨਜ਼ਰ ਆ ਰਹੀ ਹੋਈ ਹੈ। ਕੁਦਰਤੀ ਮਾਰ ਦੇ ਨਾਲ ਜਿਹੜੇ ਸ਼ਹਿਰ ਦੇ ਇੰਡਸਟਰੀਲਿਸਟ ਨੇ ਉਹ ਵੀ ਲਗਾਤਾਰ ਉਸ ਜਿਹੜੀ ਪਰੇਸ਼ਾਨੀ ਨੂੰ ਝੇਲ ਰਹੇ ਨੇ। ਸੋ ਅੱਜ ਅਸੀਂ ਮੌਜੂਦ ਹਾਂ ਲੁਧਿਆਣਾ ਇੰਡਸਟਰੀ ਏਰੀਏ ਦੇ ਵਿੱਚ ਔਰ ਇੱਥੇ ਇੱਕ ਫੈਕਟਰੀ ਜਿਹੜੀ ਹੈ ਕੁਦਰਤੀ ਮਾਰ ਕਾਰਨ ਕਹਿ ਲਈਏ ਜਾਂ ਕਾਰਪੋਰੇਸ਼ਨ ਦੀ ਗਲਤੀ ਕਾਰਨ ਕਹਿ ਲਈਏ, ਪਾਣੀ ਜਿਹੜਾ ਫੈਕਟਰੀ ਦੇ ਅੰਦਰ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਜਿਹੜਾ ਉਹ ਭਰ ਗਿਆ ਹੋਇਆ। ਸੋ ਮੌਕੇ ਤੇ ਅ, ਅਜੇ ਗਰਗ ਜੀ ਨੇ ਜਿਹੜੇ ਅ, ਮਾਲਕ ਨੇ ਫੈਕਟਰੀ ਦੇ, ਉਹ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਕੀ ਹੋਇਆ ਕੀ ਸਰ ਅੱਜ, ਕਿੱਦਾਂ
ਪਾਣੀ ਆਇਆ ਇੱਥੋਂ ਬਹੁਤ ਜ਼ਿਆਦਾ ਇੱਧਰੋਂ ਮੋਤੀ ਨਗਰ ਕਨੀਓ, ਤੇ ਨਾਲੇ ਇੱਧਰੋਂ ਜੀਟੀ ਰੋਡ ਕੰਨੀਓ ਉਹਨੇ ਮਾਰ ਮਾਰੀ ਹੈ।
ਤੇ ਕੀ ਦੇਖਦੇ ਹੋ ਵੀ ਅ, ਕਿੰਨਾ ਕੁ ਕਿੰਨਾ ਕੁ ਨੁਕਸਾਨ ਹੈ? ਕੱਪੜਾ ਬਣਦਾ ਸੀ ਫੈਕਟਰੀ 'ਚ?
ਕੱਪੜਾ ਬਣਦਾ ਸੀ ਤੇ ਧਾਗਾ ਵੀ ਪਿਆ, ਕੱਪੜਾ ਵੀ ਪਿਆ, ਬਹੁਤ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਹੂੰ
ਹੁਣ ਤਾਂ ਇਹ ਮਾਲ ਚੱਕਣ ਤੋਂ ਬਾਅਦ ਹੀ ਪਤਾ ਲੱਗਿਆ ਕਿੰਨਾ ਕੁ ਨੁਕਸਾਨ ਹੋ ਗਿਆ।
ਤੇ ਪਾਣੀ ਹਜੇ ਵੀ ਅ, ਫੈਕਟਰੀ ਦੇ ਅੰਦਰ ਹੈ?
ਪਾਣੀ, ਹਾਂ, ਫੈਕਟਰੀ ਦੇ ਦੋ ਦੋ ਫੁੱਟ ਪਾਣੀ ਅੰਦਰ ਹੈ, ਦੋ ਤਿੰਨ ਤਿੰਨ ਫੁੱਟ ਪਾਣੀ ਅੰਦਰ ਹੈ।
ਤੇ ਫਿਰ ਅੰਦਰ ਜਾਣ ਦੀ ਜਗ੍ਹਾ, ਡੱਬੇ ਵਗੈਰਾ ਤਾਂ ਸਾਰੇ ਖਿਲਰੇ ਹੋਏ ਨੇ।
ਇਹ ਉਹ ਫਿਰ ਗਿਰ ਗਏ ਨਾ ਡੱਬੇ, ਮਤਲਬ ਕਿ ਜਦੋਂ ਪਾਣੀ ਦੇ ਥੱਲਿਓਂ ਡੱਬੇ ਸੀ ਜਿਹੜੇ ਉਹ ਗਲ ਗਏ ਤੇ ਉਹ ਉੱਪਰਲੇ ਡੱਬੇ ਗਿਰ ਗਏ ਥੱਲੇ।
ਕੀ ਸਮਝਦੇ ਹੋ ਵੀ ਕਿ- ਕਿਹਦੀ ਨਾਕਾਮੀ ਹੈ? ਕਿਉਂਕਿ ਇਹ ਤਾਂ ਕੁਦਰਤੀ ਮਾਰ ਹੈ, ਜਦੋਂ ਬਾਰਿਸ਼ ਹੁੰਦੀ ਹੈ।
ਕਾਰਪੋਰੇਸ਼ਨ ਦੀ ਹੈ, ਕਾਰਪੋਰੇਸ਼ਨ ਚਾਹੁੰਦੀ ਤਾਂ ਪਹਿਲਾਂ ਸਫਾਈ ਕਰ ਦਿੰਦੀ ਤਾਂ ਮਤਲਬ ਕਿ ਅੱਜ ਇਹ ਦਿੱਕ ਸਾਨੂੰ ਦੇਖਣ ਦਾ ਨਾ ਪੈਂਦਾ। ਮਗਰ ਇਹ ਅਸੀਂ ਟੈਕਸ ਤਾਂ ਭਰਦੇ ਹਾਂ ਪੂਰਾ, ਪਰ ਕੰਮ ਸਾਡੇ ਇੱਥੇ ਕੋਈ ਨਹੀਂ ਹੁੰਦਾ। ਕੰਮ ਜੇ ਟੈਕਸ ਨਾ ਭਰੀਏ ਤਾਂ ਨਾਲ ਦੀ ਨਾਲ ਜੁਰਮਾਨਾ ਲਾ ਕੇ ਕਹਿੰਦੇ ਟੈਕਸ ਦਿਓ, ਅਤੇ ਉਹ ਵੀ ਸਾਨੂੰ ਦੇਣਾ ਪੈਂਦਾ ਵਾ। ਅਤੇ ਅਸੀਂ ਟੈਕਸ ਵੀ ਪੂਰਾ ਭਰਦੇ ਹਾਂ, ਟਾਈਮ ਨਾਲ ਭਰਦੇ ਹਾਂ, ਅਤੇ ਕਾਰਪੋਰੇਸ਼ਨ ਵਾਲੇ ਇਸ ਦੀ ਕਾਰਪੋਰੇਸ਼ਨ ਦੀ ਕਮੀ ਦੇ ਕਾਰਨ ਸਾਡਾ ਬਹੁਤ ਭਾਰੀ ਨੁਕਸਾਨ ਹੋ ਗਿਆ ਹੈਗਾ। ਪੰਦਰਾਂ ਵੀਹ ਦਿਨ ਤੱਕ ਇਹਨੂੰ ਠੀਕ ਠਾਕ ਕਰਨ ਨੂੰ ਹੀ ਲੱਗ ਜਾਣੇ ਆ। ਵੀਹ ਦਿਨ ਸੀਜ਼ਨ ਦਾ ਟਾਈਮ ਹੈ ਅਤੇ ਕੰਮ ਸਾਰਾ ਖਰਾਬ ਹੋ ਗਿਆ ਸਾਡਾ, ਸਾਡਾ ਬਹੁਤ ਭਾਰੀ ਨੁਕਸਾਨ।
ਨਹੀਂ ਚਲੋ ਵਪਾਰੀ ਹੋ ਤੁਸੀਂ, ਤੁਸੀਂ ਵੀ ਇੱਕ ਤਰ੍ਹਾਂ ਦਾ ਅ, ਲੱਖਾਂ ਰੁਪਈਆ ਟੈਕਸ ਭਰਦੇ ਹੋ, ਸਰਕਾਰ ਨੂੰ ਦਿੰਦੇ ਹੋ, ਤੇ ਇਹ ਕੀ ਲੱਗਦਾ ਵੀ ਨਹੀਂ ਸੁਣੀ ਜਾ ਰਹੀ ਕਾਰਪੋਰੇਸ਼ਨ ਵੱਲੋਂ?
ਕੋਈ ਸੁਣਵਾਈ ਨਹੀਂ ਇਸ, ਜਦੋਂ ਦੀ ਇਹ ਸਰਕਾਰ ਆਈ ਹੈ ਕੋਈ ਸੁਣਵਾਈ ਨਹੀਂ ਹੋਈ, ਕਿਸੇ ਦੀ ਕੋਈ ਸੁਣਵਾਈ ਨਹੀਂ ਹੈ, ਕੋਈ ਕੰਮ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਹੂੰ ਹੂੰ ਟੈਕਸ ਤੁਸੀਂ ਦੇਖੋ ਲਗਾਤਾਰ ਦੇ ਰਹੇ ਹੋ, ਪੈਸਾ ਦੇ ਰਹੇ ਹੋ ਟੈਕਸ ਦੇ ਰੂਪ ਸਰਕਾਰ ਨੂੰ।
ਟੈਕਸ ਤਾਂ ਦੇ ਹੀ ਰਹੇ ਆ, ਟੈਕਸ ਤੋਂ ਬਗੈਰ ਤਾਂ ਜੇ ਨਾ ਟੈਕਸ ਦਈਏ ਤਾਂ ਨੋਟਿਸ ਭੇਜ ਦਿੰਦੇ ਆ।
ਹੂੰ
ਅਸੀਂ ਤਾਂ ਨੋਟਿਸ ਕਦੇ ਕਦੀ ਅੱਜ ਤੱਕ ਟੈਕਸ ਰੋਕਿਆ ਹੀ ਨਹੀਂ, ਜਦੋਂ ਤੱਕ ਜਦੋਂ ਟਾਈਮ ਟੂ ਟਾਈਮ ਟੈਕਸ ਪੇ ਕਰੀਦਾ, ਸਭ ਰਸੀਦਾਂ ਸਾਡੇ ਕੋਲ ਹੈ।
ਕਿੰਨਾ ਕੁ ਸਮਝਦੇ ਹੋ ਕਿੰਨਾ ਕੁ ਨੁਕਸਾਨ ਹੋਇਆ ਹੋਣਾ?
ਕੀ ਕਹਿ ਸਕਦੇ ਜੀ, ਕਰੋੜ ਰੁਪਏ ਤੋਂ ਘੱਟ ਤਾਂ ਨੁਕਸਾਨ ਨਹੀਂ ਹੋਇਆ ਜੀ।
ਹੂੰ ਮਤਲਬ ਮਸ਼ੀਨਾਂ ਵਗੈਰਾ ਸਾਰੀਆਂ ਪਾਣੀ ਦੇ।
ਸਾਰੀਆਂ ਮਸ਼ੀਨਾਂ ਪਾਣੀ 'ਚ ਡੁੱਬ ਗਈਆਂ, ਸਾਰਾ ਮਾਲ ਪਾਣੀ 'ਚ ਡੁੱਬ ਗਿਆ, ਬਹੁਤ ਜ਼ਿਆਦਾ ਪਰੇਸ਼ਾਨੀ ਹੈ।
ਇਹ ਪਹਿਲਾਂ ਵੀ ਕਦੀ ਇੱਥੇ ਇੱਦਾਂ ਪਾਣੀ ਆਇਆ ਕਿ ਇਹ ਪਹਿਲੀ ਵਾਰ ਆਇਆ ਤਾਂ ਫਸਟ ਟਾਈਮ ਵੀ ਜ਼ਿਆਦਾ ਪਾਣੀ ਆ ਗਿਆ?
ਜ਼ਿਆਦਾ ਪਾਣੀ ਪਹਿਲੀ ਵਾਰੀ ਆਇਆ ਜੀ,
ਹੂੰ
ਪਹਿਲਾਂ ਕਦੇ ਨਹੀਂ ਇੱਦਾਂ ਆਇਆ।
ਤੇ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਜਾਂ ਲੀਡਰ ਸਾਹਿਬਾਨ ਨੇ ਜਿਹੜੇ ਲੋਕਲ, ਉਹਨਾਂ ਨੂੰ ਕਿਤੇ ਤੁਹਾਡੇ ਵੱਲੋਂ ਅ, ਇਤਲਾਹ ਨਹੀਂ ਦਿੱਤੀ ਗਈ ਵੀ ਇਹ ਵੀ ਬਾਰਿਸ਼ਾਂ ਸ਼ੁਰੂ ਹੋ ਰਹੀਆਂ ਦੀ ਸਫਾਈ ਵਗੈਰਾ ਕਰਾਈ ਜਾਵੇ?
ਨਹੀਂ, ਕਿਹਾ ਸੀਗਾ ਉਹਨਾਂ ਨੂੰ, ਉਹ ਕਹਿੰਦੇ ਜੀ ਅਸੀਂ ਬੰਦੇ ਭੇਜੇ ਆ, ਬੰਦੇ ਭੇਜੇ ਆ, ਕਹੀ ਜਾਂਦੇ ਆ, ਕੋਈ ਕੰਮ ਐਸਾ ਹੋਇਆ ਨਹੀਂ ਹੈ। ਅਗਰ ਹੋਇਆ ਹੁੰਦਾ ਤਾਂ ਅੱਜ ਸਾਨੂੰ ਦਿਨ ਦੇਖਣਾ ਨਾ ਪੈਂਦਾ।
ਸੋ ਉਹ ਅ, ਭਾਵੁਕ ਹੋਏ ਹੋਏ ਨੇ ਵੀ ਕਿਉਂਕਿ ਨੁਕਸਾਨ ਜਿਹੜਾ ਹੈ, ਕਿਉਂਕਿ ਵਪਾਰੀ ਨੂੰ ਆਪਣੀ ਫੈਕਟਰੀ ਜਿਹੜੀ ਹੈ, ਜਿਵੇਂ ਜੱਟ ਨੂੰ ਉਹਦੀ ਜ਼ਮੀਨ ਹੁੰਦੀ ਹੈ ਪਿਆਰੀ ਤੇ ਵਪਾਰੀ ਨੂੰ ਆਪਣੀ ਫੈਕਟਰੀ ਪਿਆਰੀ ਹੁੰਦੀ ਹੈ, ਸੋ ਨੁਕਸਾਨ ਬਹੁਤ ਵੱਡਾ ਹੈ। ਸੋ ਕਹਿ ਸਕਦੇ ਹਾਂ ਵੀ ਇੱਕ ਤਰ੍ਹਾਂ ਦਾ ਅ, ਇੱਕ, ਅ, ਪਾਈ ਪਾਈ ਜੋੜ ਕੇ ਜਿਹੜੀਆਂ ਨੇ ਇਹ ਫੈਕਟਰੀ ਇੱਕ ਤਰ੍ਹਾਂ ਲਾਈ ਹੈ, ਜੋ ਇਹਨਾਂ ਦਾ ਕਹਿਣਾ ਹੈ, ਔਰ ਵੱਡਾ ਨੁਕਸਾਨ ਹੈ ਜਿਹੜਾ ਝੇਲਣਾ ਬਹੁਤ ਔਖਾ ਹੈ। ਸੋ ਇੱਕ ਤਰ੍ਹਾਂ ਦੀ ਅ, ਬਾਰਿਸ਼ ਦੇ ਕਾਰਨ ਮਸ਼ੀਨਾਂ ਦੇ ਅੰਦਰ ਤੱਕ ਪਾਣੀ ਚਲਾ ਗਿਆ, ਚਾਰ ਚਾਰ ਪੰਜ ਪੰਜ ਫੁੱਟ ਪਾਣੀ ਹੈ, ਉਹ ਹੁਣ ਚੱਲ ਵੀ ਨਹੀਂ ਸਕਦੀਆਂ। ਅਗਰ ਉਹਨੂੰ ਦੁਬਾਰਾ ਰੈਨੋਵੇਸ਼ਨ ਵੀ ਕਰਾਈ ਜਾਏਗੀ ਤਾਂ ਘੱਟੋ ਘੱਟ ਪੰਦਰਾਂ ਵੀਹ ਦਿਨ ਦਾ ਸਮਾਂ ਜੋ ਇਹ ਕਹਿ ਰਹੇ ਨੇ ਲੱਗੇਗਾ, ਕਿਉਂਕਿ ਉੱਪਰੋਂ ਸੀਜ਼ਨ ਦਾ ਟਾਈਮ ਹੈ, ਸੀਜ਼ਨ ਵੀ ਇੱਕ ਤਰ੍ਹਾਂ ਖਰਾਬ ਹੋਏਗਾ। ਜਿਹੜਾ ਮਾਲ ਬਣਿਆ ਹੋਇਆ ਅੰਦਰ ਪਿਆ ਉਹ ਵੀ ਖਰਾਬ ਹੋ ਗਿਆ। ਔਰ ਰਾਅ ਮਟੀਰੀਅਲ ਜਿਹੜਾ ਬਾਕਸ ਨਜ਼ਰ ਆ ਰਹੇ ਤੁਹਾਨੂੰ, ਉਹਦੇ ਵਿੱਚ ਧਾਗਾ ਜਿਹੜਾ ਪਿਆ ਉਹ ਰਾਅ ਮਟੀਰੀਅਲ ਹੈ। ਉਹ ਸਾਰਾ ਰਾਅ ਮਟੀਰੀਅਲ ਵੀ ਕਿਤੇ ਨਾ ਕਿਤੇ ਖਰਾਬ ਹੋ ਗਿਆ ਹੋਇਆ, ਕਿਉਂਕਿ ਨੀਚੇ ਪਾਣੀ ਹੋਣ ਕਰਕੇ ਡੱਬੇ ਜਿਹੜੇ ਨੇ ਉਹ ਗਿੱਲੇ ਹੋਣ ਕਰਕੇ ਨਿਕਲ ਗਏ। ਤੁਸੀਂ ਦੇਖ ਸਕਦੇ ਹੋ ਵੀ ਆਹ ਡੱਬਾ ਦੂਜ ਦੂਸਰੇ ਡੱਬੇ ਤੱਕ ਪਾਣੀ ਦਾ ਤੁਹਾਨੂੰ ਨਿਸ਼ਾਨ ਨਜ਼ਰ ਆਏਗਾ। ਘੱਟੋ ਘੱਟ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਜਿਹੜਾ ਇੱਥੇ ਹੋ ਗਿਆ। ਹੁਣ ਪਾਣੀ ਥੋੜ੍ਹਾ ਜਿਹਾ ਇਹਨਾਂ ਨੇ ਇਹ ਨਿਕਲ ਗਿਆ ਹੋਇਆ, ਬਾਰਿਸ਼ ਘਟੀ ਹੈ ਤੇ ਲੇਬਰ ਲਾ ਕੇ ਇਹਨਾਂ ਨੇ ਪਾਣੀ ਜਿਹੜਾ ਥੋੜ੍ਹਾ ਜਿਹਾ ਕੱਢਿਆ। ਸੋ ਨੁਕਸਾਨ ਬਹੁਤ ਵੱਡਾ ਹੈ। ਸੋ ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ ਜਿਸ ਹਿਸਾਬ ਨਾਲ ਪਾਣੀ ਆਇਆ ਕਿ ਕਹਿ ਸਕਦੇ ਵੀ ਇੱਕ ਨੀਚੇ ਫੈਕਟਰੀ ਦੇ ਵਿੱਚ ਪਿਛਲੀ ਸਾਈਡ ਤੇ ਬੇਸਮੈਂਟ ਵੀ, ਉਹ ਬੇਸਮੈਂਟ ਦੇ ਵਿੱਚ ਵੀ ਪਾਣੀ ਤੱਕ ਚਲਾ ਗਿਆ, ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ। ਔਰ ਜਿਹੜੇ ਮਿਲ ਮਾਲਕ ਨੇ ਉਹਨਾਂ ਵੱਲੋਂ ਕਿਹਾ ਗਿਆ ਵੀ ਸਾਡੀ ਗਲਤੀ ਦੱਸੋ ਕੀ ਹੈ, ਵੀ ਅਸੀਂ ਜਦੋਂ ਟੈਕਸਸ ਵਗੈਰਾ ਦਿੰਦੇ ਹਾਂ ਆਪਣੇ ਰੂਪ ਦੇ ਵਿੱਚ, ਰਿਟਰਨ ਵਗੈਰਾ ਭਰਦੇ ਹਾਂ, ਪੂਰਾ ਪ੍ਰੋਪਰ ਟੈਕਸਸ ਦੇ ਕੇ ਅਸੀਂ ਆਪਣੀ ਫੈਕਟਰੀਆਂ ਚਲਵਾਉਂਦੇ ਹਾਂ, ਕਿਸੇ ਵੀ ਤਰ੍ਹਾਂ ਦੀ ਕਾਨੂੰਨ ਦੀ ਉਲੰਘਣਾ ਨਹੀਂ ਕਰਦੇ। ਜਦ ਅਸੀਂ ਆਪਣੇ ਵੱਲੋਂ ਸਰਕਾਰ ਦੇ ਦਿੱਤੇ ਹੋਏ ਹੁਕਮਾਂ ਨੂੰ ਮੰਨਦੇ ਹਾਂ, ਫਿਰ ਸਰਕਾਰ ਜਿਹੜੀ ਹੈ ਸਾਨੂੰ ਕਿਉਂ ਅਣਗਹਿਲਾ ਕਰਦੀ ਹੈ? ਸਰਕਾਰ ਸਾਡੇ ਵੱਲ ਧਿਆਨ ਕਿਉਂ ਨਹੀਂ ਦਿੰਦੀ? ਖਾਸ ਕਰਕੇ ਵਪਾਰੀ ਜਦੋਂ ਮੁਸੀਬਤ ਮੁਸੀਬਤ ਆਉਂਦੀ ਹੈ ਵਪਾਰੀ ਨੂੰ ਤੇ ਵਪਾਰੀ ਦੀ ਸੁਣੀ ਨਹੀਂ ਜਾਂਦੀ। ਸੋ ਖਾਸ ਕਰਕੇ ਇਹਨਾਂ ਨੇ ਕਿਹਾ ਵੀ ਕਾਰਪੋਰੇਸ਼ਨ ਜਿਹੜੀ ਆ ਉਹ ਸਹੀ ਢੰਗ ਨਾਲ ਕੰਮ ਨਹੀਂ ਕੀਤਾ ਗਿਆ। ਅਗਰ ਸਹੀ ਢੰਗ ਨਾਲ ਕਾਰਪੋਰੇਸ਼ਨ ਆ ਕੇ ਇੱਥੇ ਸੀਵਰੇਜ ਸਿਸਟਮ ਆਪਣਾ ਦਰੁਸਤ ਰੱਖਦੀ ਤੇ ਅੱਜ ਆ ਨੁਕਸਾਨ ਤੋਂ ਬਚਿਆ ਜਾ ਸਕਦਾ ਸੀ। ਸੋ ਕਾਰਪੋਰੇਸ਼ਨ ਦੀ ਇਹਨਾਂ ਨੇ ਕਿਹਾ ਵੀ ਸਾਫ਼-ਸਾਫ਼ ਗਲਤੀ ਦਿਖਾਈ ਦੇ ਰਹੀ ਵੀ ਕਾਰਪੋਰੇਸ਼ਨ ਜਿਹੜੀ ਹੈ ਮੌਕੇ ਦੇ ਉੱਤੇ ਕੰਮ ਨਹੀਂ ਕਰਦੀ, ਆ ਕੇ ਸਾਫ਼ ਸਫਾਈ ਦਾ ਕੰਮ ਨਹੀਂ ਕਰਦੀ ਆ ਕੇ। ਸੋ ਬੜੀ ਮੰਦਭਾਗੀ ਘਟਨਾ ਲੁਧਿਆਣੇ ਸ਼ਹਿਰ ਦੀ ਹੈ ਤੁਹਾਡੇ ਤੱਕ ਪਹੁੰਚਾਈ ਗਈ ਹੈ। ਸੋ ਇੱਦਾਂ ਦੀ ਅਪਡੇਟ ਦੇ ਲਈ ਜੁੜੇ ਰਹੋ city home news ਦੇ ਨਾਲ। ਕੈਮਰਾਮੈਨ ਵਿਕਾਸ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।